ਤੇ ਬਾਜ਼ਾਰ ਹੈ?
ਮੇਰਾ ਮੇਰਾ ਨਾਮ ਅਜੀਤ ਸਿੰਘ ਹੈ ਜੀ ਤੇ ਸਾਡੀ ਮਾਰਕੀਟ ਨੂੰ ਆਈਡੀਐਚ ਮਾਰਕੀਟ ਕਹਿੰਦੇ ਆ ਜੀ, ਨਿਊ ਆਈਡੀਐਚ ਮਾਰਕੀਟ।
ਕਿੰਨੀਆਂ ਕੁ ਰੌਣਕਾਂ ਦੀਵਾਲੀ ਕੋਲ?
ਭਾਜੀ, ਦੀਵਾਲੀ ਦੀ ਦੇਖੋ ਜੀ, ਮੈਂ ਕਹਾਂ ਕਿ ਪਿਛਲੇ ਸਾਲਾਂ ਨਾਲੋਂ ਤੇ ਇਸ ਸਾਲ ਰੌਣਕ ਬਹੁਤ ਵਧੀਆ ਜਾ ਰਹੀ ਹੈ ਔਰ ਲੋਕੀ ਬੜੇ ਖੁਸ਼ ਨੇ।
ਦੋ ਦਿਨ ਰਹਿ ਗਏ।
ਮਾਰਕੀਟ 'ਚ ਪੂਰਾ ਰਸ਼ ਹੈ, ਤੁਸੀਂ ਦੇਖ ਸਕਦੇ ਹੋ। ਤੁਸੀਂ ਕੈਮਰੇ ਨੂੰ ਇੱਧਰ ਉੱਧਰ ਲੈ ਜਾਓਗੇ, ਤੁਸੀਂ ਦੇਖੋਗੇ ਕਿ ਮਾਰਕੀਟ 'ਚ ਪੂਰਾ ਰਸ਼ ਹੈ ਔਰ ਪੂਰਾ ਕੰਮ ਹੈ ਮਾਰਕੀਟ ਦੇ ਵਿੱਚ। ਹਰ ਬੰਦਾ ਖੁਸ਼ ਹੈ ਜੀ, ਹਰ ਬੰਦਾ ਮਾਲ ਵੇਚ ਰਿਹਾ, ਲੜੀਆਂ ਵਾਲਾ ਲੜੀਆਂ ਵੇਚ ਰਿਹਾ, ਮੋਮਬੱਤੀਆਂ ਵਾਲਾ ਮੋਮਬੱਤੀਆਂ ਵੇਚ ਰਿਹਾ, ਦੀਵੇ ਵਾਲਾ ਦੀਵੇ ਵੇਚ ਰਿਹਾ ਔਰ ਹਰ ਚੀਜ਼ ਵਿਕ ਰਹੀ ਹੈ ਜੀ ਮਾਰਕੀਟ ਦੇ ਵਿੱਚ ਇਸ ਵੇਲੇ।
ਕਈ ਨਿਰਾਸ਼ ਵੀ ਪਾਏ ਜਾ ਰਹੇ ਨੇ ਦੁਕਾਨਦਾਰ।
ਦੇਖੋ ਜੀ, ਗੱਲ ਕੀ ਹੈ ਕਿ ਨਿਰਾਸ਼ ਦੁਕਾਨਦਾਰ ਉਹੀ ਨੇ ਜਿਨ੍ਹਾਂ ਦੇ ਰੇਟ ਜਿਹੜੇ ਨੇ ਬਹੁਤ ਜ਼ਿਆਦਾ ਨੇ। ਜਿਹੜੇ ਸੌ ਦੀ ਚੀਜ਼ ਪੰਜ ਸੌ 'ਚ ਵੇਚਣਗੇ, ਉਹ ਨਿਰਾਸ਼ ਹੀ ਹੋਣਗੇ ਨਾ। ਜਿਨ੍ਹਾਂ ਨੇ ਸੌ ਦੇ ਇੱਕ ਸੌ ਦਸ ਵੱਟਣੇ, ਉਹਨਾਂ ਕੋਲ ਪੂਰੀ ਰੌਣਕ ਹੋਣੀ ਹੈ, ਉਹਨਾਂ ਕੋਲ ਕੋਈ ਨਿਰਾਸ਼ਤਾ ਨਹੀਂ, ਉਹਨਾਂ ਕੋਲ ਪੂਰਾ ਗਾਹਕ ਹੈ।
ਤੁਸੀਂ ਕਰੋਨਾ ਟਾਈਮ 'ਚ ਵੇਖਿਆ ਸੀ, ਅੱਜ ਤੇ ਤੇ ਕਰੋਨਾ ਟਾਈਮ 'ਚ ਕਿੰਨਾ ਫਰਕ ਨਜ਼ਰ ਆ ਰਿਹਾ?
ਇਸ ਤਰ੍ਹਾਂ ਹੈ ਜੀ, ਜਦੋਂ ਕਰੋਨਾ ਕਾਲ ਸੀ ਉਦੋਂ ਤੇ ਲੋਕਾਂ ਕੋਲ ਇੱਕ ਤੇ ਪੈਸੇ ਨਹੀਂ ਸੀ, ਕੁਝ ਅਗਲਿਆਂ ਦੇ ਕੁਝ ਚਾਹਣ ਵਾਲੇ, ਕੋਈ ਆਪਣੇ ਰਿਸ਼ਤੇਦਾਰ ਕੋਈ ਚਲੇ ਗਏ ਦੁਨੀਆ ਤੋਂ, ਉਹਦੇ ਕਰਕੇ ਥੋੜੀ ਬਾਜ਼ਾਰ 'ਚ ਬੇਰੌਣਕੀ ਸੀ। ਪਿਛਲੇ ਦੋ ਕੁ ਸਾਲਾਂ ਦੇ ਵਿੱਚ ਥੋੜਾ ਬਾਜ਼ਾਰ ਉੱਪਰ ਆਇਆ ਵਾ, ਲੇਕਿਨ ਇਸ ਵੇਲੇ ਅੱਜ ਦੇ ਦਿਨ 'ਚ ਬਾਜ਼ਾਰ 'ਚ ਪੂਰੀ ਰੌਣਕ ਹੈ। ਅੱਜ ਧਨਤੇਰਸ ਦਾ ਦਿਨ ਹੈ ਔਰ ਬਾਜ਼ਾਰ 'ਚ ਪੂਰੀ ਰੌਣਕ ਹੈ। ਲੋਕੀ ਪੂਰੇ ਜ਼ੋਰ ਨਾਲ ਮਾਲ ਖਰੀਦ ਰਹੇ ਨੇ ਔਰ ਪੂਰਾ ਰਸ਼ ਹੈ ਬਾਜ਼ਾਰ ਦੇ ਵਿੱਚ। ਲੋਕ ਆ ਰਹੇ ਨੇ, ਮਾਲ ਲੈ ਰਹੇ ਨੇ, ਹਰ ਚੀਜ਼ ਵਿਕ ਰਹੀ ਹੈ ਜੀ, ਹਰ ਚੀਜ਼ ਵਿਕ ਰਹੀ ਹੈ, ਹਰ ਇੱਕ ਕੋਲ ਗਾਹਕ ਹੈ।
ਪਬਲਿਕ ਨੂੰ ਕੀ ਕਹਿਣਾ ਚਾਹੋਗੇ ਐਸੇ?
ਪਬਲਿਕ ਦੇਖੋ ਜੀ, ਅਸੀਂ ਕਹਿੰਦੇ ਆ ਕਿ ਆਨਲਾਈਨ ਨਾਲੋਂ ਜੇ ਆ ਕੇ ਦੁਕਾਨਦਾਰਾਂ ਕੋਲ ਮਾਲ ਖਰੀਦਣ ਤੇ ਉਹਦੇ ਵਿੱਚ ਦੋਨਾਂ ਨੂੰ ਫਾਇਦਾ ਵਾ। ਇੱਕ ਤੇ ਉਹਨਾਂ ਨੂੰ ਚੀਜ਼ ਮਤਲਬ ਦੀ ਮਿਲ ਜਾਏਗੀ। ਆਨਲਾਈਨ ਦੇ ਵਿੱਚ ਤੁਸੀਂ ਪਤਾ ਨਹੀਂ ਕੀ ਚੀਜ਼ ਆਰਡਰ ਕੀਤਾ ਤੇ ਕੀ ਆਇਆ, ਔਰ ਇੱਥੇ ਚੀਜ਼ ਹੀ ਮਤਲਬ ਦੀ ਮਿਲੇਗੀ। ਕੁਝ ਦੁਕਾਨਦਾਰਾਂ ਨੂੰ ਕੰਮ ਮਿਲੇਗਾ, ਜਿਹੜੇ ਦੁਕਾਨਦਾਰ ਇੰਨੇ ਸਾਲ ਤੋਂ ਵਿਹਲੇ ਬੈਠੇ ਸੀ, ਜਿਨ੍ਹਾਂ ਕੋਲ ਮਾਲ ਨਹੀਂ ਸੀ ਜਾਂ ਜਿਨ੍ਹਾਂ ਕੋਲ ਕੰਮ ਕਰਨ ਜੋਗੀ ਤਾਕਤ ਨਹੀਂ ਰਹੀ ਸੀ। ਹੁਣ ਇਸ ਟਾਈਮ ਤੇ ਬਾਜ਼ਾਰ 'ਚ ਰੌਣਕ ਹੈ, ਲੋਕੀ ਆ ਕੇ ਪੈਸੇ ਖਰਚਣਗੇ ਤੇ ਆਪਣੇ ਆਪ ਬਾਜ਼ਾਰ 'ਚ ਵੀ ਰੌਣਕ ਆਏਗੀ। ਕੁਝ ਲੋਕਾਂ ਦੀ ਜੇਬਾਂ ਹਰੀਆਂ ਹੋਣਗੀਆਂ, ਹਰ ਬੰਦਾ ਦੀਵਾਲੀ ਖੁਸ਼ੀ ਨਾਲ ਮਨਾ ਪਾਏਗਾ, ਦੁਕਾਨਦਾਰ ਵੀ ਖੁਸ਼ੀ ਨਾਲ ਮਨਾਏਗਾ ਤੇ ਗਾਹਕ ਵੀ ਖੁਸ਼ੀ ਨਾਲ ਮਨਾਏਗਾ।
ਦੀਪਕ ਕੁਮਾਰ ਜੀ ਮੇਰਾ ਨਾਮ ਹੈ।
ਕੀ ਕਹਿਣਾ ਚਾਹੋਗੇ ਕਿ ਦੀਵਾਲੀ ਦਾ ਸੀਜ਼ਨ ਹੈਗਾ ਜੀ?
ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਖੁਸ਼ੀਆਂ। ਦੀਵਾਲੀ ਦਾ ਸੀਜ਼ਨ ਇਸ ਸਾਲ ਬਹੁਤ ਵਧੀਆ ਚੱਲ ਰਿਹਾ ਹੈ। ਕਰੋਨਾ ਮਹਾਕਾਲ ਤੋਂ ਬਾਅਦ ਮਤਲਬ ਕਿ ਕਾਫੀ ਕਰੋਨਾ ਦੇ ਵਿੱਚ ਮਤਲਬ ਰਿਸੈਸ਼ਨ ਆ ਗਿਆ ਸੀ, ਬਟ ਸਟਿਲ ਹੁਣ ਦੋ ਹਜ਼ਾਰ ਤੇਈ ਵਿੱਚ ਦੀਵਾਲੀ ਦੀਆਂ ਰੌਣਕਾਂ ਕਾਫੀ ਆ ਆਈਆਂ ਨੇ। ਬਸ ਅੱਜ ਥੋੜ੍ਹਾ ਦਿਨ ਉਹੋ ਜਿਹਾ ਰਿਹਾ ਕਿ ਥੋੜ੍ਹਾ ਮੀਂਹ ਪੈ ਗਿਆ, ਉਹਦੇ ਕਰਕੇ ਥੋੜ੍ਹਾ ਬਹੁਤ ਨੁਕਸਾਨ ਹੋਇਆ, ਬਾਕੀ ਕੋਈ ਇਹੋ ਜਿਹੀ ਗੱਲ ਨਹੀਂ। ਬਹੁਤ ਵਧੀਆ ਦੀਵਾਲੀ ਜਾ ਰਹੀ ਹੈ, ਬਾਕੀ ਅਜੇ ਦੋ ਦਿਨ ਹੈਗੇ ਨੇ। ਪਰਮਾਤਮਾ ਖੁਸ਼ੀਆਂ ਰੱਖੇ ਔਰ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਰ, ਜ਼ਿਆਦਾ ਡਿਮਾਂਡ ਕਿਸ ਚੀਜ਼ ਦੀ ਹੋ ਰਹੀ ਹੈ ਜੀ?
ਜ਼ਿਆਦਾ ਡਿਮਾਂਡ ਹੋ ਰਹੀ ਸਰ ਹੌਟ ਕੇਸ, ਜਿਹੜੇ ਕਿ ਡੇਲੀ ਯੂਜ਼ ਵਾਸਤੇ ਆ।
ਹੂੰ ਹੂੰ
ਫਿਰ ਉਸ ਤੋਂ ਬਾਅਦ ਕੋਈ ਪਲੈਟਰ ਸੈੱਟ ਹੁੰਦੇ ਆ, ਉਹਦੀ ਉਹਦੀ ਡਿਮਾਂਡ ਆ।
ਹੂੰ
ਵਾਟਰ ਬੋਟਲਸ ਹੋ ਗਈਆਂ ਸੈਲੋ ਕੰਪਨੀ ਦੀਆਂ, ਮਿਲਟਨ ਕੰਪਨੀਜ਼ ਦੀਆਂ, ਬਸ ਇਹਦੀ ਜ਼ਿਆਦਾ ਡਿਮਾਂਡ ਹੈ ਜੀ ਸਾਡੇ ਕੋਲ।
ਹੂੰ ਰੌਣਕਾਂ ਕਿੱਦਾਂ ਮਾਰਕੀਟ ਦੇ ਵਿੱਚ?
ਰੌਣਕਾਂ ਬਹੁਤ ਅੱਛੀਆਂ ਜੀ, ਖੂਬ ਲੇਡੀਜ਼ ਆ ਰਹੀਆਂ ਨੇ ਵਧੀਆ ਵਧੀਆ ਗਿਫਟ ਆਈਟਮ ਦੇਖਣ ਵਾਸਤੇ, ਘਰ ਰਸੋਈ ਕਿਚਨ ਵਾਸਤੇ, ਔਰ ਮਤਲਬ ਕਿ ਕਾਫੀ ਅੱਛੀ ਅੱਛੀ ਰੌਣਕਾਂ, ਬੱਚੇ ਵੀ ਆ ਰਹੇ ਆ ਖੁਸ਼।
ਮੈਂ ਤਾਂ ਕਿ ਆਸ ਹੈਗੀ ਕਿ ਦੋ ਦਿਨ ਹੋਰ ਹੈਗੇ ਆ ਜੀ,
ਹਾਂਜੀ, ਦੋ ਦਿਨ ਹੋਰ ਹੈਗੇ ਨੇ। ਬਹੁਤ ਅੱਛਾ, ਮਤਲਬ ਕਿ ਬਹੁਤ ਅੱਛਾ ਵਧੀਆ ਮਾਹੌਲ ਜਾਏਗਾ, ਕਿਰਪਾ ਰਹੇਗੀ ਪੂਰੀ ਪਰਮਾਤਮਾ ਦੀ, ਰੌਣਕ ਲੱਗੀ ਰਹੇਗੀ ਜੀ।
ਤੇ ਰੌਣਕ ਲੱਗੀ ਰਹੇ।
ਦੱਸਦੀ ਕਿ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ। ਲੋਕਾਂ ਦੇ ਵੱਲੋਂ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਕੀਤੀਆਂ ਜਾ ਰਹੀਆਂ ਨੇ ਦੀਵਾਲੀ ਮਨਾਉਣ ਨੂੰ ਲੈ ਕੇ ਅਤੇ ਬਾਜ਼ਾਰਾਂ ਦੇ ਵਿੱਚ ਕਾਫੀ ਜ਼ਿਆਦਾ ਭੀੜ ਵੀ ਨਜ਼ਰ ਆ ਰਹੀ ਹੈ ਤੇ ਉਹਨਾਂ ਦੇ ਵੱਲੋਂ ਦੁਕਾਨਾਂ ਦੇ ਵਿੱਚ ਜਾ ਕੇ ਕਾਫੀ ਜ਼ਿਆਦਾ ਸਮਾਨ ਵੀ ਖਰੀਦਿਆ ਜਾ ਰਿਹਾ। ਉੱਥੇ ਹੀ ਦੁਕਾਨਦਾਰ ਵੀ ਕਾਫੀ ਜ਼ਿਆਦਾ ਖੁਸ਼ ਨਜ਼ਰ ਆਏ। ਉਹਨਾਂ ਦਾ ਕਹਿਣਾ ਹੈ ਕਿ ਹੁਣ ਉਹਨਾਂ ਦੀ ਰੋਜੀ ਰੋਟੀ ਵੀ ਚੱਲੇਗੀ ਅਤੇ ਪਿਛਲੇ ਕਾਫੀ ਸਮੇਂ ਤੋਂ ਵਿਹਲੇ ਬੈਠੇ ਸੀ, ਪਰ ਹੁਣ ਉਹ ਵਧੀਆ ਤਰੀਕੇ ਦੇ ਨਾਲ ਦੀਵਾਲੀ ਮਨਾ ਸਕਣਗੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.